ਖਬਰ ਮਿਲੀ ਆ ਕਿ ਜੋ ਮੇਨ ਕੇਸ ਬਹਿਬਲ ਕਲਾਂ ਦਾ ਗੋਲੀ ਕਾਂਡ ਵਾਲਾ, ਬਰਗਾੜੀ ਬੇਅਦਬੀ ਵਾਲਾ ਕੇਸ ਦੇ ਵਿੱਚੋਂ, ਉਸ ਨੂੰ ਚੰਡੀਗੜ੍ਹ ਹਾਈ ਕੋਰਟ ਨੇ ਫਰੀਦਕੋਟ ਤੋਂ ਟ੍ਰਾਂਸਫਰ ਕਰਕੇ ਚੰਡੀਗੜ੍ਹ ਵਾਸਤੇ ਲੈ ਗਏ। ਮੁਲਜ਼ਮਾਂ ਨੇ ਇਹ ਹਾਈ ਕੋਰਟ ਤੋਂ ਕਿਹਾ ਸੀ ਕਿ ਫਰੀਦਕੋਟ ਦੇ ਵਿੱਚ, ਪੰਜਾਬ ਦੇ ਵਿੱਚ ਮਾਹੌਲ ਨਹੀਂ ਠੀਕ ਤੇ ਇਹ ਕੇਸ ਨੂੰ ਚੰਡੀਗੜ੍ਹ ਟ੍ਰਾਂਸਫਰ ਕਰਨਾ ਚਾਹੀਦਾ। ਖਬਰ ਮਿਲੀ ਆ ਕਿ ਜੋ ਮੇਨ ਕੇਸ ਬਹਿਬਲ ਕਲਾਂ ਦਾ ਗੋਲੀ ਕਾਂਡ ਵਾਲਾ, ਬਰਗਾੜੀ ਬੇਅਦਬੀ ਵਾਲਾ ਕੇਸ ਦੇ ਵਿੱਚੋਂ, ਉਸ ਨੂੰ ਚੰਡੀਗੜ੍ਹ ਹਾਈ ਕੋਰਟ ਨੇ ਫਰੀਦਕੋਟ ਤੋਂ ਟ੍ਰਾਂਸਫਰ ਕਰਕੇ ਚੰਡੀਗੜ੍ਹ ਵਾਸਤੇ ਲੈ ਗਏ। ਮੁਲਜ਼ਮਾਂ ਨੇ ਇਹ ਹਾਈ ਕੋਰਟ ਤੋਂ ਕਿਹਾ ਸੀ ਕਿ ਫਰੀਦਕੋਟ ਦੇ ਵਿੱਚ, ਪੰਜਾਬ ਦੇ ਵਿੱਚ ਮਾਹੌਲ ਨਹੀਂ ਠੀਕ ਤੇ ਇਹ ਕੇਸ ਨੂੰ ਚੰਡੀਗੜ੍ਹ ਟ੍ਰਾਂਸਫਰ ਕਰਨਾ ਚਾਹੀਦਾ। ਔਰ ਇਹ ਬੜੇ ਅਫਸੋਸ ਦੀ ਗੱਲ ਆ ਕਿ ਅੱਜ ਉਹ ਕੇਸ ਚੰਡੀਗੜ੍ਹ ਟ੍ਰਾਂਸਫਰ ਕਰ ਦਿੱਤਾ ਗਿਆ। ਇਸੇ ਤਰ੍ਹਾਂ ਦੇ 6 ਕੇਸ ਮੁਲਜ਼ਮਾਂ ਨੇ ਸੁਪਰੀਮ ਕੋਰਟ 'ਚ ਫਾਈਲ ਕੀਤੇ ਸੀ। ਸੁਪਰੀਮ ਕੋਰਟ 'ਚ ਉਹਨਾਂ 6 ਦੇ 6 ਨੂੰ ਮੈਂ ਡਿਸਮਿਸ ਕਰਵਾਇਆ ਸੀ, ਜਦੋਂ ਉਹਨਾਂ ਨੇ ਕਿਹਾ ਪੰਜਾਬ ਦੇ ਵਿੱਚ ਮਾਹੌਲ ਨਹੀਂ ਠੀਕ, ਕੇਸ ਚੰਡੀਗੜ੍ਹ ਟ੍ਰਾਂਸਫਰ ਕਰੋ। ਇਹ ਜਨਵਰੀ ਦੀ ਗੱਲ ਆ, ਜਨਵਰੀ ਆ ਹੁਣੇ ਹੀ, ਆਹੀ ਜਨਵਰੀ 24 ਦੀ ਗੱਲ ਆ। ਉਹ 6 ਦੇ 6 ਕੇਸਾਂ ਨੂੰ ਮੈਂ ਡਿਸਮਿਸ ਕਰਾਇਆ ਸੀ। ਪਰ ਮੈਨੂੰ ਇਹ ਬੜੀ ਅਫਸੋਸ ਦੀ ਗੱਲ ਆ ਕਿ ਉਹਨਾਂ 6 ਕੇਸਾਂ ਵਿੱਚ ਤਾਂ ਮੈਨੂੰ ਪਤਾ ਕਿ ਪੰਜਾਬ ਸਰਕਾਰ ਨੇ ਜਵਾਬ ਤੱਕ ਫਾਈਲ ਹੀ ਨਹੀਂ ਸੀ ਕੀਤਾ। 3 ਵਾਰੀ ਪੰਜਾਬ ਸਰਕਾਰ ਨੂੰ ਮੌਕਾ ਮਿਲਿਆ ਜਵਾਬ ਫਾਈਲ ਕਰਨ ਦਾ, ਇਹਨਾਂ ਜਵਾਬ ਨਹੀਂ ਫਾਈਲ ਕੀਤਾ। ਉਸ ਦਿਨ ਵੀ ਇੱਕ ਜੂਨੀਅਰ ਵਕੀਲ ਆ ਕੇ ਖੜਾ ਹੋ ਗਿਆ, ਕਹਿੰਦਾ ਸਾਨੂੰ ਹੋਰ ਟਾਈਮ ਦੇ ਦਿਓ। ਉਧਰੋਂ ਜਿਹੜੇ ਡੇਰੇ ਵਾਲਿਆਂ ਵੱਲੋਂ ਬੜੇ ਤਕੜੇ ਤਕੜੇ ਸੁਪਰੀਮ ਕੋਰਟ ਦੇ ਵਕੀਲ ਖੜੇ ਸੀ ਤੇ ਉਹਨਾਂ ਨੇ ਕਿਹਾ ਜੀ ਬਿਲਕੁਲ ਕੋਈ ਮਤਲਬ ਨਹੀਂ ਇਹਨਾਂ ਨੂੰ ਹੋਰ ਮੌਕਾ ਦੇਣ ਦਾ, ਤੇ ਸੁਪਰੀਮ ਕੋਰਟ ਟ੍ਰਾਂਸਫਰ ਕਰਨ ਲੱਗੀ ਸੀ, ਜਦੋਂ ਕਿ ਇੱਕ ਵਿੱਚੋਂ ਜਿਹੜਾ ਇੱਕ ਕੰਪਲੇਨੈਂਟ ਆ, ਉਹਨਾਂ ਨੇ ਮੋਗੇ ਵਾਲੇ ਪਵਿੱਤ ਸਿੰਘ ਹੋਰਾਂ ਨੇ, ਉਹਨਾਂ ਨੇ ਮੈਨੂੰ ਅੰਗੇਜ ਕਰ ਲਿਆ ਸੀ ਤੇ ਮੈਂ ਜਦੋਂ ਆਰਗੂ ਕੀਤਾ, ਮੇਰੇ ਆਰਗੂਮੈਂਟ ਸੁਣਨ ਤੋਂ ਬਾਅਦ ਸੁਪਰੀਮ ਕੋਰਟ ਨੇ ਉਹ ਕੇਸ ਉੱਥੋਂ ਡਿਸਮਿਸ ਕਰਤਾ ਔਰ ਉਹ ਕੇਸ ਟ੍ਰਾਂਸਫਰ ਨਹੀਂ ਕੀਤੇ। ਬਲਕਿ ਹੁਣ ਉੱਥੇ ਜੋ ਪੰਜਾਬ ਸਰਕਾਰ ਦਾ ਐਟੀਟਿਊਡ ਸੀ, ਉਹਦੇ ਮੈਂ ਦੱਸਿਆ ਸੀ ਸੰਗਤ ਨੂੰ ਕਿ ਮੇਰਾ ਫਰਜ਼ ਬਣਦਾ ਕਿ ਮੈਂ ਸੰਗਤ ਨੂੰ ਇਹ ਗੱਲਾਂ ਦੱਸਾਂ ਕਿ ਪੰਜਾਬ ਸਰਕਾਰ ਤੇ ਜ਼ੋਰ ਪਾਓ ਕਿ ਕੇਸਾਂ ਨੂੰ ਸੀਰੀਅਸਲੀ ਲਓ। ਬਲਕਿ ਇੰਨਾ ਇੰਪੋਰਟੈਂਟ ਕੇਸ ਕਿ ਉਹਦੇ ਵਿੱਚ ਜਵਾਬ ਤੱਕ ਹੀ ਨਾ ਫਾਈਲ ਕਰੋ ਤੇ ਨਾਲੇ ਉਸ ਤੋਂ ਬਾਅਦ ਜੂਨੀਅਰ ਵਕੀਲ ਲਿਆ ਕੇ ਖੜਾ ਕਰ ਦੋ ਕਿ ਸਟੈਂਡਿੰਗ ਕਾਉਂਸਲ ਵੀ ਨਾ ਪੇਸ਼ ਹੋਵੇ। ਬਲਕਿ ਇਹ ਜਿਹਾ ਹਾਲਤ। ਹੁਣ ਇਹ ਦੇਖੋ, ਚੰਡੀਗੜ੍ਹ ਮੈਂ ਵਕੀਲ ਨਹੀਂ ਆ, ਮੈਨੂੰ ਨਹੀਂ ਪਤਾ ਚੰਡੀਗੜ੍ਹ ਵਾਲੇ ਕੇਸ 'ਚ ਕੀ ਹੋਇਆ, ਪਰ ਜੇਕਰ ਪੰਜਾਬ ਸਰਕਾਰ ਨੇ ਉਸੇ ਤਰ੍ਹਾਂ ਹੀ ਇਹਨੂੰ ਵੀ ਕੇਸ ਨੂੰ ਹੈਂਡਲ ਕੀਤਾ ਤੇ ਫਿਰ ਤਾਂ ਕੀ ਕਹਿਣਾ, ਫਿਰ ਤੁਸੀਂ ਅਸੀਂ ਕੋਰਟ ਨੂੰ ਕਿਵੇਂ ਅਸੀਂ ਬਲੇਮ ਕਰ ਸਕਦੇ ਹਾਂ। ਮੈਂ ਤਾਂ ਅੱਜ ਹੁਣ ਦਿੱਲੀ ਤੋਂ ਆ ਰਿਹਾ, ਆਪਣੇ ਪਿੰਡ ਜਾ ਰਿਹਾ ਭਦੌੜ, ਮੇਰੀ ਵੋਟ ਭਦੌੜ ਆ, ਕੱਲ ਨੂੰ ਵੋਟਾਂ ਪੈਣੀਆਂ ਤੇ ਵੋਟ ਪਾਉਣ ਜਾ ਰਿਹਾ ਸੀ। ਰਸਤੇ 'ਚ ਇਹ ਗੱਲ ਇਨਫੋਰਮੇਸ਼ਨ ਮਿਲੀ ਤੇ ਇਹ ਜਦੋਂ ਬੜਾ ਦੁੱਖ ਹੋਇਆ ਇਹ ਸੁਣ ਕੇ, ਮੈਨੂੰ ਸਮਝ ਨਹੀਂ ਆਉਂਦੀ ਹੋ ਕੀ ਰਿਹਾ। ਪਹਿਲਾਂ ਇੱਕ ਸੀਬੀਆਈ ਦਾ ਕੇਸ ਸੀਗਾ, ਉਹਦੇ 'ਚ ਬਰੀ ਹੋ ਗਿਆ।
ਆ ਹੁਣੇ ਪਿਛਲੇ ਹਫਤੇ ਤੇ ਆ ਹੁਣ ਇਹ ਪੰਜਾਬ ਪੁਲਿਸ ਦੇ ਕੇਸ ਆ। ਜਿਹੜੇ ਉੱਥੇ ਸੁਪਰੀਮ ਕੋਰਟ ਵੀ 6 ਕੇਸ ਗਏ ਸੀ, ਉਹ ਵੀ ਪੰਜਾਬ ਪੁਲਿਸ ਦੇ ਸੀ। ਪੰਜਾਬ ਸਰਕਾਰ ਨੇ ਉਹਨਾਂ ਨੂੰ ਪਰਸਿਊ ਕਰਨਾ ਸੀ ਤੇ ਉਹਨਾਂ 'ਚ ਜਵਾਬ ਫਾਈਲ ਕਰਨੇ ਸੀ। ਆ ਜਿਹੜਾ ਕੇਸ ਬਹਿਬਲ ਕਲਾਂ ਵਾਲਾ, ਜਿਹੜਾ ਅੱਜ ਹਾਈ ਕੋਰਟ ਨੇ ਟ੍ਰਾਂਸਫਰ ਕੀਤਾ, ਵੀ ਪੰਜਾਬ ਪੁਲਿਸ ਦਾ ਕੇਸ ਆ ਔਰ ਪੰਜਾਬ ਸਰਕਾਰ ਨੇ ਕਰਨਾ ਸੀ। ਬਲਕਿ ਪੰਜਾਬ ਸਰਕਾਰ ਇਹ ਹਾਈ ਕੋਰਟ ਨੂੰ ਇਹ ਵੀ ਕਨਵਿੰਸ ਨਹੀਂ ਕਰਾ ਪਾਈ ਕਿ ਪੰਜਾਬ ਦਾ ਮਾਹੌਲ ਠੀਕ ਆ। ਹਾਈ ਕੋਰਟ ਨੇ ਟ੍ਰਾਂਸਫਰ ਕਰਤਾ ਕਿ ਪੰਜਾਬ ਦਾ ਮਾਹੌਲ ਨਹੀਂ ਠੀਕ ਤੇ ਤਾਂ ਕਰਕੇ ਚੰਡੀਗੜ੍ਹ ਟ੍ਰਾਂਸਫਰ ਕਰੋ। ਬੜੀ ਹੈਰਾਨੀ ਦੀ ਗੱਲ ਹੈ ਔਰ ਮੈਨੂੰ ਸਮਝ ਨਹੀਂ ਆਉਂਦੀ ਹੋ ਕੀ ਰਿਹਾ। ਇਲੈਕਸ਼ਨ ਤੋਂ ਇੱਕ ਦਿਨ ਪਹਿਲਾਂ ਇਹ ਚੱਕਰ ਕੀ ਚੱਲ ਰਿਹਾ, ਕੀ ਹੋ ਰਿਹਾ? ਬਲਕਿ ਇਹ ਤਾਂ ਇਹ ਲੱਗ ਰਿਹਾ, ਮੈਨੂੰ ਆਪ ਨੂੰ ਬੜਾ ਅਫਸੋਸ ਹੁੰਦਾ ਹੈ ਸੋਚ ਕੇ ਕਿ ਡੇਰੇ ਵਾਲਿਆਂ ਦਾ ਦਬਦਬਾ ਤੇ ਸਿੱਖਾਂ ਦਾ ਕੋਈ ਦਬਦਬਾ ਨਹੀਂ ਇੱਥੇ। ਇਹ ਜਿੰਨੀਆਂ ਵੀ ਸਰਕਾਰਾਂ ਸਾਰੀਆਂ ਡੇਰੇ ਵਾਲਿਆਂ ਦੇ ਡੁਗਡੁਗੀ ਤੇ ਨੱਚਦੇ ਆ ਤੇ ਸਿੱਖਾਂ ਦੀ ਕੋਈ ਪਰਵਾਹ ਨਹੀਂ, ਕਿਸੇ ਨੂੰ ਨਹੀਂ ਪਰਵਾਹ। ਤੇ ਮੈਂ ਅੱਜ ਮੇਰਾ ਫਰਜ਼ ਬਣਦਾ ਸੀ ਸੰਗਤ ਨੂੰ ਇਸ ਚੀਜ਼ ਦੇ ਉੱਤੇ ਆਗਾਹ ਕਰਨ ਦਾ ਕਿ ਪੰਜਾਬ ਸਰਕਾਰ ਦੇ ਉੱਤੇ ਜ਼ੋਰ ਪਾਓ ਕਿ ਇਸ ਦੇ ਖਿਲਾਫ ਸੁਪਰੀਮ ਕੋਰਟ ਦੇ ਵਿੱਚ ਜਾਏ, ਨਹੀਂ ਤਾਂ ਜੋ ਇਹ ਹੋ ਗਿਆ ਅੱਜ ਹੋ ਗਿਆ, ਬਾਕੀ ਵੀ ਜਿੰਨੇ ਵੀ ਕੇਸ ਫਰੀਦਕੋਟ ਵਾਲੇ, ਬਠਿੰਡਾ ਵਾਲਾ ਤੇ ਨਾਲੇ ਮੋਗੇ ਵਾਲੇ, ਸਾਰੇ ਦੇ ਸਾਰੇ ਉਸ ਤੋਂ ਬਾਅਦ ਇਸੇ ਬਿਨਾ ਦੇ ਉੱਤੇ ਉੱਠ ਕੇ ਚੰਡੀਗੜ੍ਹ ਆ ਜਾਂਦੇ ਆ। ਤੇ ਇਹ ਬਲਕਿ ਇਹ ਇਸੇ ਤਰ੍ਹਾਂ ਕਰਕੇ ਕੇਸਾਂ ਦੇ ਵਿੱਚ ਜਿਵੇਂ ਕਾਰਵਾਈ ਹੋ ਰਹੀ ਹੈ ਜਿਸ ਤਰੀਕੇ ਨਾਲ, ਮੈਂ ਤਾਂ ਬੜਾ ਬਲਕਿ ਇਹ ਸਾਰਾ ਕੁਝ ਦੇਖ ਕੇ ਬੜਾ ਹੀ ਦੁੱਖ ਹੋ ਰਿਹਾ, ਇਹ ਜੋ ਸਭ ਹੋ ਰਿਹਾ। ਮੈਂ ਸਿਰਫ ਇਸੇ ਗੱਲ ਕਰਕੇ ਤੁਹਾਨੂੰ ਮੈਂ ਕਿਹਾ ਸਾਰੀ ਸੰਗਤ ਨੂੰ ਮੈਂ ਆਪਣੇ ਵਿਚਾਰ ਦਵਾਂ, ਇਹਦੇ ਕਰਕੇ ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਬਰ ਮਿਲੀ ਆ ਕਿ ਜੋ ਮੇਨ ਕੇਸ ਬਹਿਬਲ ਕਲਾਂ ਦਾ ਗੋਲੀ ਕਾਂਡ ਵਾਲਾ, ਬਰਗਾੜੀ ਬੇਅਦਬੀ ਵਾਲਾ ਕੇਸ ਦੇ ਵਿੱਚੋਂ, ਉਸ ਨੂੰ ਚੰਡੀਗੜ੍ਹ ਹਾਈ ਕੋਰਟ ਨੇ ਫਰੀਦਕੋਟ ਤੋਂ ਟ੍ਰਾਂਸਫਰ ਕਰਕੇ ਚੰਡੀਗੜ੍ਹ ਵਾਸਤੇ ਲੈ ਗਏ। ਮੁਲਜ਼ਮਾਂ ਨੇ ਇਹ ਹਾਈ ਕੋਰਟ ਤੋਂ ਕਿਹਾ ਸੀ ਕਿ ਫਰੀਦਕੋਟ ਦੇ ਵਿੱਚ, ਪੰਜਾਬ ਦੇ ਵਿੱਚ ਮਾਹੌਲ ਨਹੀਂ ਠੀਕ ਤੇ ਇਹ ਕੇਸ ਨੂੰ ਚੰਡੀਗੜ੍ਹ ਟ੍ਰਾਂਸਫਰ ਕਰਨਾ ਚਾਹੀਦਾ। ਖਬਰ ਮਿਲੀ ਆ ਕਿ ਜੋ ਮੇਨ ਕੇਸ ਬਹਿਬਲ ਕਲਾਂ ਦਾ ਗੋਲੀ ਕਾਂਡ ਵਾਲਾ, ਬਰਗਾੜੀ ਬੇਅਦਬੀ ਵਾਲਾ ਕੇਸ ਦੇ ਵਿੱਚੋਂ, ਉਸ ਨੂੰ ਚੰਡੀਗੜ੍ਹ ਹਾਈ ਕੋਰਟ ਨੇ ਫਰੀਦਕੋਟ ਤੋਂ ਟ੍ਰਾਂਸਫਰ ਕਰਕੇ ਚੰਡੀਗੜ੍ਹ ਵਾਸਤੇ ਲੈ ਗਏ। ਮੁਲਜ਼ਮਾਂ ਨੇ ਇਹ ਹਾਈ ਕੋਰਟ ਤੋਂ ਕਿਹਾ ਸੀ ਕਿ ਫਰੀਦਕੋਟ ਦੇ ਵਿੱਚ, ਪੰਜਾਬ ਦੇ ਵਿੱਚ ਮਾਹੌਲ ਨਹੀਂ ਠੀਕ ਤੇ ਇਹ ਕੇਸ ਨੂੰ ਚੰਡੀਗੜ੍ਹ ਟ੍ਰਾਂਸਫਰ ਕਰਨਾ ਚਾਹੀਦਾ। ਔਰ ਇਹ ਬੜੇ ਅਫਸੋਸ ਦੀ ਗੱਲ ਆ ਕਿ ਅੱਜ ਉਹ ਕੇਸ ਚੰਡੀਗੜ੍ਹ ਟ੍ਰਾਂਸਫਰ ਕਰ ਦਿੱਤਾ ਗਿਆ। ਇਸੇ ਤਰ੍ਹਾਂ ਦੇ 6 ਕੇਸ ਮੁਲਜ਼ਮਾਂ ਨੇ ਸੁਪਰੀਮ ਕੋਰਟ 'ਚ ਫਾਈਲ ਕੀਤੇ ਸੀ।
ਸੁਪਰੀਮ ਕੋਰਟ 'ਚ ਉਹਨਾਂ ਛੇਆਂ ਦੇ ਛੇਆਂ ਨੂੰ ਮੈਂ ਡਿਸਮਿਸ ਕਰਵਾਇਆ ਸੀ, ਜਦੋਂ ਉਹਨਾਂ ਨੇ ਕਿਹਾ ਪੰਜਾਬ ਦੇ ਵਿੱਚ ਮਾਹੌਲ ਨਹੀਂ ਠੀਕ, ਕੇਸ ਚੰਡੀਗੜ੍ਹ ਟ੍ਰਾਂਸਫਰ। ਇਹ ਜਨਵਰੀ ਦੀ ਗੱਲ ਆ, ਜਨਵਰੀ ਹੁਣੇ ਹੀ, ਆਹੀ ਜਨਵਰੀ 24 ਦੀ ਗੱਲ ਆ। ਉਹ ਛੇਆਂ ਦੇ ਛੇਆਂ ਕੇਸਾਂ ਨੂੰ ਮੈਂ ਡਿਸਮਿਸ ਕਰਾਇਆ ਸੀ। ਪਰ ਮੈਨੂੰ ਇਹ ਬੜੀ ਅਫਸੋਸ ਦੀ ਗੱਲ ਆ ਕਿ ਉਹਨਾਂ ਛੇਆਂ ਕੇਸਾਂ ਵਿੱਚ ਤਾਂ ਮੈਨੂੰ ਪਤਾ ਕਿ ਪੰਜਾਬ ਸਰਕਾਰ ਨੇ ਜਵਾਬ ਤੱਕ ਫਾਈਲ ਹੀ ਨਹੀਂ ਸੀ ਕੀਤੀ। ਤਿੰਨ ਵਾਰੀ ਪੰਜਾਬ ਸਰਕਾਰ ਨੂੰ ਮੌਕਾ ਮਿਲਿਆ ਜਵਾਬ ਫਾਈਲ ਕਰਨ ਦਾ, ਇਹਨਾਂ ਜਵਾਬ ਨਹੀਂ ਫਾਈਲ ਕੀਤਾ। ਉਸ ਦਿਨ ਵੀ ਇੱਕ ਜੂਨੀਅਰ ਵਕੀਲ ਆ ਕੇ ਖੜਾ ਹੋ ਗਿਆ, ਕਹਿੰਦਾ ਸਾਨੂੰ ਹੋਰ ਟਾਈਮ ਦੇ ਦਿਓ। ਉਧਰੋਂ ਜਿਹੜੇ ਡੇਰੇ ਵਾਲਿਆਂ ਵੱਲੋਂ ਬੜੇ ਤਕੜੇ ਤਕੜੇ ਸੁਪਰੀਮ ਕੋਰਟ ਦੇ ਵਕੀਲ ਖੜੇ ਸੀ ਤੇ ਉਹਨਾਂ ਨੇ ਕਿਹਾ ਜੀ ਬਿਲਕੁਲ ਕੋਈ ਮਤਲਬ ਨਹੀਂ ਇਹਨਾਂ ਨੂੰ ਹੋਰ ਮੌਕਾ ਦੇਣ ਦਾ, ਤੇ ਸੁਪਰੀਮ ਕੋਰਟ ਟ੍ਰਾਂਸਫਰ ਕਰਨ ਲੱਗੀ ਸੀ, ਜਦੋਂ ਕਿ ਇੱਕ ਵਿੱਚੋਂ ਜਿਹੜਾ ਇੱਕ ਕੰਪਲੇਨੈਂਟ ਆ, ਉਹਨਾਂ ਨੇ, ਮੋਗੇ ਵਾਲੇ ਪਵਿੱਤ ਸਿੰਘ ਹੋਰਾਂ ਨੇ, ਉਹਨਾਂ ਨੇ ਮੈਨੂੰ ਇੰਗੇਜ ਕਰ ਲਿਆ ਸੀ ਤੇ ਮੈਂ ਜਦੋਂ ਆਰਗੂ ਕੀਤਾ, ਮੇਰੇ ਆਰਗੂਮੈਂਟ ਸੁਣਨ ਤੋਂ ਬਾਅਦ ਸੁਪਰੀਮ ਕੋਰਟ ਨੇ ਉਹ ਕੇਸ ਉੱਥੋਂ ਡਿਸਮਿਸ ਕਰਤਾ ਔਰ ਉਹ ਕੇਸ ਟ੍ਰਾਂਸਫਰ ਨਹੀਂ ਕੀਤੇ। ਮਤਲਬ ਕਿ ਹੁਣ ਉੱਥੇ ਜੋ ਪੰਜਾਬ ਸਰਕਾਰ ਦਾ ਐਟੀਟਿਊਡ ਸੀ, ਉਹ ਤੇ ਮੈਂ ਦੱਸਿਆ ਸੀ ਸੰਗਤ ਨੂੰ ਕਿ ਮੇਰਾ ਫਰਜ਼ ਬਣਦਾ ਕਿ ਮੈਂ ਸੰਗਤ ਨੂੰ ਇਹ ਗੱਲਾਂ ਦੱਸਾਂ ਕਿ ਪੰਜਾਬ ਸਰਕਾਰ ਤੇ ਜ਼ੋਰ ਪਾਓ ਕਿ ਕੇਸਾਂ ਨੂੰ ਸੀਰੀਅਸਲੀ ਲਓ। ਮਤਲਬ ਕਿ ਇੰਨਾ ਇੰਪੋਰਟੈਂਟ ਕੇਸ ਕਿ ਉਹਦੇ ਵਿੱਚ ਜਵਾਬ ਤੱਕ ਹੀ ਨਾ ਫਾਈਲ ਕਰੋ ਤੇ ਨਾਲੇ ਉਸ ਤੋਂ ਬਾਅਦ ਜੂਨੀਅਰ ਵਕੀਲ ਲਿਆ ਕੇ ਖੜਾ ਕਰ ਦੋ ਕਿ ਸਟੈਂਡਿੰਗ ਕਾਉਂਸਲ ਵੀ ਨਾ ਪੇਸ਼ ਹੋਵੇ। ਮਤਲਬ ਕਿ ਇਹ ਜਿਹਾ ਹਾਲਤ। ਹੁਣ ਇਹ ਦੇਖੋ, ਚੰਡੀਗੜ੍ਹ ਮੈਂ ਵਕੀਲ ਨਹੀਂ ਆ, ਮੈਨੂੰ ਨਹੀਂ ਪਤਾ ਚੰਡੀਗੜ੍ਹ ਵਾਲੇ ਕੇਸ 'ਚ ਕੀ ਹੋਇਆ, ਪਰ ਜੇਕਰ ਪੰਜਾਬ ਸਰਕਾਰ ਨੇ ਉਸੇ ਤਰ੍ਹਾਂ ਹੀ ਇਹਨੂੰ ਵੀ ਕੇਸ ਨੂੰ ਹੈਂਡਲ ਕੀਤਾ ਤੇ ਫਿਰ ਤਾਂ ਕੀ ਕਹਿਣਾ, ਫਿਰ ਤੁਸੀਂ ਅਸੀਂ ਕੋਰਟ ਨੂੰ ਕਿਵੇਂ ਅਸੀਂ ਬਲੇਮ ਕਰ ਸਕਦੇ ਹਾਂ? ਮੈਂ ਤਾਂ ਅੱਜ ਹੁਣ ਦਿੱਲੀ ਤੋਂ ਆ ਰਿਹਾ, ਆਪਣੇ ਪਿੰਡ ਜਾ ਰਿਹਾ ਭਦੌੜ, ਮੇਰੀ ਵੋਟ ਭਦੌੜ ਆ, ਕੱਲ ਨੂੰ ਵੋਟਾਂ ਪੈਣੀਆਂ ਤੇ ਵੋਟ ਪਾਉਣ ਜਾ ਰਿਹਾ ਸੀ। ਰਸਤੇ 'ਚ ਇਹ ਗੱਲ ਇਨਫੋਰਮੇਸ਼ਨ ਮਿਲੀ ਤੇ ਇਹ ਜਦੋਂ ਬੜਾ ਦੁੱਖ ਹੋਇਆ ਇਹ ਸੁਣ ਕੇ। ਮੈਨੂੰ ਸਮਝ ਨਹੀਂ ਆਉਂਦੀ ਹੋ ਕੀ ਰਿਹਾ। ਪਹਿਲਾਂ ਇੱਕ ਸੀਬੀਆਈ ਦਾ ਕੇਸ ਸੀਗਾ, ਉਹਦੇ 'ਚ ਬਰੀ ਹੋ ਗਿਆ ਆ ਹੁਣੇ ਪਿਛਲੇ ਹਫਤੇ, ਤੇ ਆ ਹੁਣ ਇਹ ਪੰਜਾਬ ਪੁਲਿਸ ਦੇ ਕੇਸ ਆ। ਜਿਹੜੇ ਉੱਥੇ ਸੁਪਰੀਮ ਕੋਰਟ ਵੀ 6 ਕੇਸ ਗਏ ਸੀ, ਉਹ ਵੀ ਪੰਜਾਬ ਪੁਲਿਸ ਦੇ ਸੀ। ਪੰਜਾਬ ਸਰਕਾਰ ਨੇ ਉਹਨਾਂ ਨੂੰ ਪਰਸਿਊ ਕਰਨਾ ਸੀ ਤੇ ਉਹਨਾਂ 'ਚ ਜਵਾਬ ਫਾਈਲ ਕਰਨੇ ਸੀ। ਆ ਜਿਹੜਾ ਕੇਸ ਬਹਿਬਲ ਕਲਾਂ ਵਾਲਾ, ਜਿਹੜਾ ਅੱਜ ਹਾਈ ਕੋਰਟ ਨੇ ਟ੍ਰਾਂਸਫਰ ਕੀਤਾ, ਵੀ ਪੰਜਾਬ ਪੁਲਿਸ ਦਾ ਕੇਸ ਆ ਔਰ ਪੰਜਾਬ ਸਰਕਾਰ ਨੇ ਕਰਨਾ ਸੀ। ਬਲਕਿ ਪੰਜਾਬ ਸਰਕਾਰ ਇਹ ਹਾਈ ਕੋਰਟ ਨੂੰ ਇਹ ਵੀ ਕਨਵਿੰਸ ਨਹੀਂ ਕਰਾ ਪਾਈ ਕਿ ਪੰਜਾਬ ਦਾ ਮਾਹੌਲ ਠੀਕ ਆ। ਹਾਈ ਕੋਰਟ ਨੇ ਟ੍ਰਾਂਸਫਰ ਕਰਤਾ ਕਿ ਪੰਜਾਬ ਦਾ ਮਾਹੌਲ ਨਹੀਂ ਠੀਕ ਤੇ ਤਾਂ ਕਰਕੇ ਚੰਡੀਗੜ੍ਹ ਟ੍ਰਾਂਸਫਰ ਕਰੋ। ਬੜੀ ਹੈਰਾਨੀ ਦੀ ਗੱਲ ਹੈ ਔਰ ਮੈਨੂੰ ਸਮਝ ਨਹੀਂ ਆਉਂਦੀ ਹੋ ਕੀ ਰਿਹਾ। ਇਲੈਕਸ਼ਨ ਤੋਂ ਇੱਕ ਦਿਨ ਪਹਿਲਾਂ ਇਹ ਚੱਕਰ ਕੀ ਚੱਲ ਰਿਹਾ, ਕੀ ਹੋ ਰਿਹਾ? ਬਲਕਿ ਇਹ ਤਾਂ ਇਹ ਲੱਗ ਰਿਹਾ, ਮੈਨੂੰ ਆਪ ਨੂੰ ਬੜਾ ਅਫਸੋਸ ਹੁੰਦਾ ਹੈ ਸੋਚ ਕੇ ਕਿ ਡੇਰੇ ਵਾਲਿਆਂ ਦਾ ਦਬਦਬਾ ਤੇ ਸਿੱਖਾਂ ਦਾ ਕੋਈ ਦਬਦਬਾ ਨਹੀਂ ਇੱਥੇ।
ਇਹ ਜਿੰਨੀਆਂ ਵੀ ਸਰਕਾਰਾਂ ਸਾਰੀਆਂ ਡੇਰੇ ਵਾਲਿਆਂ ਦੇ ਡੁਗਡੁਗੀ ਤੇ ਨੱਚਦੇ ਆ ਤੇ ਸਿੱਖਾਂ ਦੀ ਕੋਈ ਪਰਵਾਹ ਨਹੀਂ, ਕਿਸੇ ਨੂੰ ਨਹੀਂ ਪਰਵਾਹ। ਤੇ ਮੈਂ ਅੱਜ ਮੇਰਾ ਫਰਜ਼ ਬਣਦਾ ਸੀ ਸੰਗਤ ਨੂੰ ਇਸ ਚੀਜ਼ ਦੇ ਉੱਤੇ ਆਗਰਾਹ ਕਰਨ ਦਾ ਕਿ ਪੰਜਾਬ ਸਰਕਾਰ ਦੇ ਉੱਤੇ ਜ਼ੋਰ ਪਾਓ ਕਿ ਇਸ ਦੇ ਖਿਲਾਫ ਸੁਪਰੀਮ ਕੋਰਟ ਦੇ ਵਿੱਚ ਜਾਏ, ਨਹੀਂ ਤਾਂ ਜੋ ਇਹ ਹੋ ਗਿਆ ਅੱਜ ਹੋ ਗਿਆ, ਬਾਕੀ ਵੀ ਜਿੰਨੇ ਵੀ ਕੇਸ ਫਰੀਦਕੋਟ ਵਾਲੇ, ਬਠਿੰਡਾ ਵਾਲਾ ਤੇ ਨਾਲੇ ਮੋਗੇ ਵਾਲੇ, ਸਾਰੇ ਦੇ ਸਾਰੇ ਉਸ ਤੋਂ ਬਾਅਦ ਇਸੇ ਬਿਨਾ ਦੇ ਉੱਤੇ ਉੱਠ ਕੇ ਚੰਡੀਗੜ੍ਹ ਆ ਜਾਂਦੇ ਆ। ਤੇ ਇਹ ਬਲਕਿ ਇਹ ਇਸੇ ਤਰ੍ਹਾਂ ਕਰਕੇ ਕੇਸਾਂ ਦੇ ਵਿੱਚ ਜਿਵੇਂ ਕਾਰਵਾਈ ਹੋ ਰਹੀ ਹੈ ਜਿਸ ਤਰੀਕੇ ਨਾਲ, ਮੈਂ ਤਾਂ ਬੜਾ ਬਲਕਿ ਇਹ ਸਾਰਾ ਕੁਝ ਦੇਖ ਕੇ ਬੜਾ ਹੀ ਦੁੱਖ ਹੋ ਰਿਹਾ, ਇਹ ਜੋ ਸਭ ਹੋ ਰਿਹਾ। ਮੈਂ ਸਿਰਫ ਇਸੇ ਗੱਲ ਕਰਕੇ ਤੁਹਾਨੂੰ ਮੈਂ ਕਿਹਾ ਸਾਰੀ ਸੰਗਤ ਨੂੰ ਮੈਂ ਆਪਣੇ ਵਿਚਾਰ ਦਵਾਂ, ਇਹਦੇ ਕਰਕੇ ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।